ਪੰਜਾਬ ਇਲੈਕਸ਼ਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਤਨੂ ਸ਼ਰਮਾ। ਲੰਬੀ ਤੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਖਿਲਾਫ ਮੈਦਾਨ 'ਚ ਉਤਰੇ ਕੈਪਟਨ ਅਮਰਿੰਦਰ ਸਿੰਘ ਨੇ ਐਲਾਨ ਕਰ ਦਿੱਤਾ ਹੈ ਕਿ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਬਣਨ ਉੱਤੇ ਉਹ ਛੇ ਹਜ਼ਾਰ ਕਰੋੜ ਦੇ ਡਰੱਗ ਰੈਕੇਟ ਦੀ ਮੁੜ ਜਾਂਚ ਕਰਵਾ ਮਜੀਠੀਆ ਦਾ ਚਿਹਰਾ ਬੇਨਕਾਬ ਕਰਨਗੇ।
This investigation will be done again. If Bhola and Majithia and some other fellow there, I don't know who he is, uh, Bhola, Aulakh and Chahal, I will guarantee you that we will reinvestigate because this is obviously a cover-up.
Captain Amarinder Singh ਤੇ ਨਵਜੋਤ ਸਿੰਘ ਸਿੱਧੂ ਨੇ ਇਕੱਠਿਆਂ ਹੀ ਅੰਮ੍ਰਿਤਸਰ ਵਿੱਚ ਪ੍ਰੈਸ ਕਾਨਫਰੰਸ ਕੀਤੀ। ਕਾਂਗਰਸ ਪਾਰਟੀ ਨੇ ਦਾਅਵਾ ਕੀਤਾ ਹੈ ਕਿ ਆਮ ਆਦਮੀ ਪਾਰਟੀ ਤੇ ਅਕਾਲੀ ਭਾਜਪਾ ਨੂੰ ਲਗਭਗ ਵੀਹ ਵੀਹ ਸੀਟਾਂ ਉੱਤੇ ਜਿੱਤ ਹਾਸਲ ਹੋਵੇਗੀ। ਉਧਰ ਕੈਪਟਨ ਅਮਰਿੰਦਰ ਸਿੰਘ ਵੱਲੋਂ ਕਾਂਗਰਸ ਦੀ ਸਰਕਾਰ ਬਣਨ ਉੱਤੇ ਅਕਾਲੀਆਂ ਖਿਲਾਫ ਪਰਚੇ ਦਰਜ ਕਰਨ ਦੇ ਬਿਆਨ ਉੱਤੇ ਮੁੱਖ ਮੰਤਰੀ ਬਾਦਲ ਦਾ ਪ੍ਰਤੀਕਰਮ ਆਇਆ। ਲੰਬੀ ਹਲਕੇ ਵਿੱਚ ਪ੍ਰਚਾਰ ਕਰ ਰਹੇ ਸਰਦਾਰ ਬਾਦਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੈਪਟਨ ਤੋਂ ਕੋਈ ਡਰ ਨਹੀਂ।
सियासी आदमी जो होता है बदलाखोर नहीं होता। और मैं इस पर मुकदमा चलाया था कि ये गलत करते अफसाने का चलाया था, वो मतलब झूठा साबित होता है, लेकिन जिस दिन मेरा फैसला मैं अगले दिन इसके खिलाफ वापस ले लिया। मैं मैं कोई विंडिक्टिव तक विंडिक्टिव तक करता नहीं, हमें इनका कोई डर नहीं। इन लोगों को पहले भी हमने देखा है। मैं तो नब्बे साल सत्तर साल से लड़ रहा हूँ कांग्रेस के साथ, क्योंकि ये जुल्म करती है, जबर करती है, बेइंसाफ़ी।
ਇਸ ਤੋਂ ਬਾਦਲ ਨੇ ਕੈਪਟਨ ਦੇ ਉਸ ਬਿਆਨ ਨੂੰ ਵੀ ਗਲਤ ਕਿਹਾ ਹੈ ਜਿਸ ਵਿੱਚ ਕੈਪਟਨ ਵੱਲੋਂ ਲੰਬੀ ਹਲਕੇ ਨੂੰ ਕਿਸੇ ਸਮੇਂ ਵਿੱਚ ਪਟਿਆਲਾ ਦਾ ਹਿੱਸਾ ਦੱਸਿਆ ਗਿਆ ਸੀ। ਦਿੱਲੀ ਦੇ ਨੇਤਾ ਜੇਕਰ ਆਮ ਆਦਮੀ ਪਾਰਟੀ ਦਾ ਪ੍ਰਚਾਰ ਪੰਜਾਬ ਵਿੱਚ ਆ ਕੇ ਕਰ ਰਹੇ ਨੇ ਤਾਂ ਉਹਨਾਂ ਦੇ ਮਗਰ ਹੀ ਕਾਂਗਰਸ ਦੇ ਨੇਤਾ ਵੀ ਪੰਜਾਬ ਆ ਗਏ ਨੇ। ਕਾਲੇ ਝੰਡੇ ਲੈ ਕੇ ਕੇਜਰੀਵਾਲ ਖਿਲਾਫ ਪ੍ਰਦਰਸ਼ਨ ਕਰ ਰਹੇ ਲੋਕ ਦਿੱਲੀ ਦੇ ਕੁਝ ਕਾਂਗਰਸੀ ਵਰਕਰ ਨੇ ਜੋ ਫਿਰੋਜ਼ਪੁਰ ਵਿੱਚ ਚੱਲ ਰਹੀ ਆਪ ਦੀ ਰੈਲੀ ਵਿੱਚ ਖਲਲ ਪਾਉਣ ਦੀ ਨੀਅਤ ਨਾਲ ਇੱਥੇ ਆਏ। ਇਸ ਤੋਂ ਪਹਿਲਾਂ ਕਿ ਉਹ ਆਪਣੇ ਮਕਸਦ ਵਿੱਚ ਕਾਮਯਾਬ ਹੁੰਦੇ, ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਮੌਕੇ ਰੈਲੀ ਨੂੰ ਸੰਬੋਧਨ ਕਰ ਰਹੇ ਆਪ ਸੁਪਰੀਮੋ ਨੇ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਬਾਦਲਾਂ ਦੇ ਚਮਚੇ ਕਰਾਰ ਦਿੱਤਾ।
ये देखो आ गए उनके चमचे। ऐसे चुनाव नहीं जीते जाते। चुनाव जीतने के लिए आपको पॉजिटिव एजेंडा देना होता है। मजीठिया ने, बादलों ने, इनकी सरकार ने इतने फर्जी पर्चे करे हैं लोगों पे, इतने फर्जी पर्चे करे हैं, पूरे पंजाब के लोगों को में इन्होंने दहशत फैला रखी है। आज मैं आपको तारीख लेके जा रहा हूं, नोट कर लेना। ग्यारह मार्च को नतीजे आएंगे, बीस मार्च तक सरकार बन जाएगी, पंद्रह अप्रैल तक मजीठिया जेल के अंदर होगा।
ਕੇਜਰੀਵਾਲ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੀ ਸਰਕਾਰ ਬਣਨ ਉੱਤੇ ਬਾਦਲਾਂ ਦੇ ਰਾਜ ਦੌਰਾਨ ਹੋਈ ਲੁੱਟ ਘਸੁੱਟ ਦਾ ਉਹ ਪਾਈ ਪਾਈ ਦਾ ਹਿਸਾਬ ਲੈਣਗੇ। ਨਾਅਰੇਬਾਜ਼ੀ ਤੇ ਹੰਗਾਮੇ ਤੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਅਛੂਤੇ ਨਹੀਂ ਰਹੇ। ਵੀਰਵਾਰ ਨੂੰ ਕੇਜਰੀਵਾਲ ਤੋਂ ਬਾਅਦ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਲੰਬੀ ਹਲਕੇ ਵਿੱਚ ਵੀ ਕੁਝ ਅਜਿਹਾ ਵੇਖਣ ਨੂੰ ਮਿਲਿਆ।
ਇਹ ਹੰਗਾਮੇ ਵਾਲੀ ਵੀਡੀਓ ਹਲਕਾ ਲੰਬੀ ਦੇ ਪਿੰਡ ਦਿਓਨ ਖੇੜਾ ਦੀ ਹੈ, ਜਿੱਥੇ ਵੋਟ ਅਪੀਲ ਕਰਨ ਪਹੁੰਚੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਵਾਰ ਫਿਰ ਤੋਂ ਲੋਕਾਂ ਦੇ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪਿਆ। ਦਰਅਸਲ ਕੁਝ ਲੋਕਾਂ ਨੇ ਮੁੱਖ ਮੰਤਰੀ ਨਾਲ ਗੱਲ ਕਰਨ ਦੀ ਮੰਗ ਕੀਤੀ ਤਾਂ ਪੁਲਿਸ ਦੇ ਰੋਕਣ ਉੱਤੇ ਉਹਨਾਂ ਨੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਤੇ ਫਿਰ ਧੱਕੇ ਮੁੱਕੀ ਸ਼ੁਰੂ ਹੋ ਗਈ। ਪਿੰਡ ਵਾਸੀਆਂ ਨੇ ਰੋਸ ਜਤਾਇਆ ਹੈ ਕਿ ਸਰਕਾਰ ਵੱਲੋਂ ਬਣਾਈਆਂ ਸਕੀਮਾਂ ਦਾ ਗਰੀਬਾਂ ਨੂੰ ਕੋਈ ਲਾਭ ਨਹੀਂ ਮਿਲਿਆ।
ਮੈਨੂੰ ਅੱਜ ਮਾਰ ਦੇਣ, ਮੈਂ ਮਰਨ ਨੂੰ ਤਿਆਰ ਹਾਂ, ਲਾਠੀਚਾਰਜ ਕਰਦੇ ਆ। ਪਰ ਮੈਂ ਗਰੀਬਾਂ ਨਾਲ ਧੱਕਾ ਨਹੀਂ ਸਹਿ ਸਕਦਾ।
ਕੋਈ ਸੁਣਵਾਈ ਨਹੀਂ ਹੋ ਰਹੀ ਤੁਹਾਡੀ?
ਕੋਈ ਸੁਣਵਾਈ ਨਹੀਂ। ਇਹ ਸਕੀਮਾਂ ਪੰਜਾਬ ਸਰਕਾਰ ਜ਼ਰੂਰ ਦੇ ਰਹੀ ਆ, ਪਰ ਉਹ ਗਰੀਬਾਂ ਤੱਕ ਪਹੁੰਚਦੀ ਨਹੀਂ, ਉਹਦਾ ਫਾਇਦਾ ਕੀ?
ਇਹ ਕੋਈ ਪਹਿਲਾ ਮੌਕਾ ਨਹੀਂ ਹੈ ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਇਸ ਤੋਂ ਪਹਿਲਾਂ ਬਾਦਲ ਸਾਹਿਬ ਨੂੰ ਆਪਣੇ ਹੀ ਹਲਕੇ ਪਿੰਡ ਸਿਖਵਾਲਾ ਵਿੱਚ ਵੀ ਇਹ ਸਭ ਕੁਝ ਦੇਖਣ ਨੂੰ ਮਿਲਿਆ। ਉਧਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਵਿਧਾਨ ਸਭਾ ਹਲਕਾ ਬਰਨਾਲਾ ਵਿੱਚ ਵੀ ਅਕਾਲੀ ਉਮੀਦਵਾਰ ਸੁਰਿੰਦਰਪਾਲ ਸੀਬੀਆ ਨੂੰ ਵੀ ਵਿਰੋਧ ਦਾ ਸਾਹਮਣਾ ਕਰਨਾ ਪਿਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂਆਂ ਦੀ ਅਗਵਾਈ ਵਿੱਚ ਜਵੰਦਾ ਪਿੰਡ ਦੇ ਲੋਕਾਂ ਨੇ ਅਕਾਲੀ ਉਮੀਦਵਾਰ ਸੁਰਿੰਦਰਪਾਲ ਸੀਬੀਆ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਨਾਅਰੇਬਾਜ਼ੀ ਕੀਤੀ। ਕਿਸਾਨ ਆਗੂਆਂ ਨੇ ਰੋਸ ਜਤਾਇਆ ਹੈ ਕਿ ਅਕਾਲੀ ਸਰਕਾਰ ਦੀ ਕਿਸਾਨ ਵਿਰੋਧੀ ਨੀਤੀਆਂ ਕਾਰਨ ਅੱਜ ਇਹ ਵਿਰੋਧ ਹੋ ਰਿਹਾ ਹੈ।
ਕਰਜ਼ੇ ਤੇ ਲਖੀਰ ਮਾਰਨ ਦੀ ਗੱਲ ਕਰਦਾ ਸੀ ਬਾਦਲ, ਉਹ ਨਹੀਂ ਮਾਰੀ ਗਈ। ਨੌਂ ਸਾਲ ਪਹਿਲਾਂ ਬਾਦਲ ਦਾ ਬਿਆਨ ਦਿੱਤਾ ਹੋਇਆ, ਉਹ ਮੁੱਕਰ ਗਿਆ। ਇਹੀ ਕੈਪਟਨ ਜਿਹੜਾ ਕਹਿੰਦਾ ਸੀ ਵੀ ਮੈਂ ਕਰਜ਼ਾ ਨਹੀਂ ਮਾਫ ਕਰ ਸਕਦਾ, ਉਹ ਘਰ ਘਰ ਫਾਰਮ ਭਰੀ ਜਾਂਦਾ। ਜਾਂ ਕੇਜਰੀਵਾਲ ਕਹਿ ਰਿਹਾ ਵੀ ਅਸੀਂ ਕਰਜ਼ੇ ਮਾਫ ਕਰਾਂਗੇ। ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਹ ਸਵਾਲ ਕਰਨ ਦੀ ਨੀਤੀ ਹੈ ਸਾਡੀ। ਅਸੀਂ ਉਹ ਜਿਵੇਂ ਸਾਨੂੰ ਕਹਿੰਦੇ ਆ ਵੀ ਚੰਡੀਗੜ੍ਹ ਨਹੀਂ ਵੜਨ ਦਿੰਦੇ, ਇਹ ਕਹਿੰਦੇ ਆ ਵੀ ਅਸੀਂ ਬਠਿੰਡੇ 'ਚ ਨਹੀਂ ਵੜਨ ਦਿੰਦੇ। ਅਸੀਂ ਕਹਿੰਦੇ ਆ ਵੀ ਸਾਡੇ ਪਿੰਡ ਨੇ ਸਾਡੇ, ਫਿਰ ਤੁਸੀਂ ਕੀ ਲੈਣ ਆਏ ਹੋ? ਚੰਡੀਗੜ੍ਹ ਸਾਡਾ, ਬਠਿੰਡਾ ਸਾਡਾ, ਪਿੰਡ ਵੀ ਸਾਡੇ ਆ।
ਪੰਜਾਬ ਭਰ ਵਿੱਚ ਚੋਣਾਂ ਦਾ ਮਾਹੌਲ ਗਰਮਾਇਆ ਹੋਇਆ ਹੈ। ਕਿਤੇ ਉਮੀਦਵਾਰ ਵੋਟ ਲਈ ਅਪੀਲ ਕਰ ਰਹੇ ਨੇ ਤੇ ਕਿਤੇ ਲੋਕ ਮੰਗਾਂ ਨਾ ਪੂਰੀਆਂ ਹੋਣ ਤੇ ਪ੍ਰਦਰਸ਼ਨ ਕਰ ਰੋਸ ਜਤਾ ਰਹੇ ਨੇ। ਇਹ ਸਨ ਹੁਣ ਤੱਕ ਦੀਆਂ ਪੰਜਾਬ ਦੀਆਂ ਖਾਸ ਖਬਰਾਂ। ਸਿਆਸਤ ਦੀ ਦੁਨੀਆ ਵਿੱਚ ਹੋਰ ਕੀ ਕੁਝ ਵਾਪਰਿਆ, ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਤੁਸੀਂ ਜੁੜੇ ਰਹੋ Jagbani ਟੀਵੀ ਨਾਲ।